ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਮੌਸਮ ਨੂੰ ਲੈ ਕੇ ਥੋੜੀ ਜਿਹੀ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਮੌਸਮ ਜਿਹੜਾ ਆ ਉਹ ਇੱਕਦਮ ਪਿਛਲੇ 2-4 ਦਿਨਾਂ ਤੋਂ ਜਿਹੜਾ ਆ ਬਹੁਤ ਜ਼ਿਆਦਾ ਚੇਂਜ ਹੋ ਚੁੱਕਾ ਆ, ਜਿਹਦੇ ਵਿੱਚ ਬਹੁਤ ਜ਼ਿਆਦਾ ਧੁੰਦ ਕੋਰਾ ਜਿਹੜਾ ਆ ਪੈਣਾ ਸ਼ੁਰੂ ਹੋ ਗਿਆ ਆ। ਰਾਤ 12 ਵਜੇ ਤੋਂ ਬਾਅਦ ਤਾਂ ਧੁੰਦ ਇਸ ਤਰੀਕੇ ਨਾਲ ਪੈ ਰਹੀ ਹੈ ਕਿ ਜਿਵੇਂ ਬਰਸਾਤ ਹੋ ਰਹੀ ਹੈ। ਬਹੁਤ ਜ਼ਿਆਦਾ ਕੋਰਾ ਜਿਹੜਾ ਆ, ਬਾਹਰ ਜਦੋਂ ਆਪਾਂ ਸੈਰ ਸਪਾਟੇ ਲਈ ਜਾਂਦੇ ਆ ਤੇ ਜਿੰਨੇ ਵੀ ਘਾਹ ਫੂਸ ਆ ਉਹਦੇ ਉੱਤੇ ਇਸ ਤਰ੍ਹਾਂ ਜੰਮਿਆ ਹੁੰਦਾ ਜਿਵੇਂ ਕਿ ਤਾਜੀ ਤਾਜੀ ਬਰਫ਼ ਪੈ ਕੇ ਹਟੀ ਹੋਵੇ। ਬਹੁਤ ਜ਼ਿਆਦਾ ਜਿਹੜੀਆਂ ਤਸਵੀਰਾਂ ਇਦਾਂ ਦੀਆਂ ਤੁਸੀਂ ਦੇਖਦੇ ਹੋਵੋਗੇ ਜਿਹਦੇ 'ਚ ਬਹੁਤ ਜ਼ਿਆਦਾ ਜਿਹੜੀ ਹੈ ਠੰਡ ਬਾਰੇ ਦੱਸਿਆ ਜਾ ਰਿਹਾ ਤੇ ਇਹ ਕਿਹਾ ਜਾਂਦਾ ਹੈ ਇਹਨੂੰ ਪਿੰਡਾਂ ਥਾਵਾਂ 'ਚ ਸੁੱਕੀ ਠੰਡ ਵੀ ਕਿਹਾ ਜਾਂਦਾ, ਕਿਉਂਕਿ ਜਦ ਤੱਕ ਬਰਸਾਤ ਨਹੀਂ ਹੁੰਦੀ ਤਦ ਤੱਕ ਜਿਹੜਾ ਆ ਇਹ ਠੰਡ ਜਿਹੜੀ ਹੈ ਇਹਨੂੰ ਸੁੱਕੀ ਠੰਡ ਹੀ ਕਿਹਾ ਜਾਂਦਾ। ਤੇ ਸੁੱਕੀ ਠੰਡ ਹੈ ਜਿਹੜੀ ਇਹ ਕਾਫੀ ਹੱਦ ਤੱਕ ਜਿਹੜੀ ਹੈ ਲੋਕਾਂ ਦੇ ਗਲਿਆਂ ਨੂੰ ਪੈ ਜਾਂਦੀ ਹੈ, ਬੁਖਾਰ ਹੋ ਜਾਣਾ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਧੂੰ ਧਵਾਖਾ ਜਿਹੜਾ ਨਜ਼ਰ ਆਉਂਦਾ ਪਿਆ ਹੈ। ਤੇ ਇਹ ਧੂੰ ਧਵਾਖਾ ਜਿਹੜਾ ਆ ਇਹ ਤੁਹਾਨੂੰ ਦੱਸ ਦਈਏ ਕਿ ਇੱਕ ਤਰ੍ਹਾਂ ਦੇ ਜਿਹੜਾ ਆ ਪਿਛਲੇ ਦਿਨਾਂ ਦੇ ਵਿੱਚ ਖੇਤਾਂ ਨੂੰ ਅੱਗ ਲਗਾਈ ਗਈ, ਉਹਦੇ ਕਰਕੇ ਵੀ ਇੱਕ ਬਹੁਤ ਜ਼ਿਆਦਾ ਜਿਹੜਾ ਧੂੰ ਧਵਾਖਾ ਉੱਪਰ ਚੜਿਆ ਹੈ। ਉੱਪਰੋਂ ਇੱਕਦਮ ਜਿਹੜੀ ਇਹ ਧੁੰਦ ਪੈਣੀ ਸ਼ੁਰੂ ਹੋ ਗਈ, ਜਿਹੜੀ ਧੁੰਦ ਤੇ ਉਹਦਾ ਜਿਹੜਾ ਮਿਸ਼ਰਣ ਆ ਉਹ ਮਿਕਸ ਹੋ ਕੇ ਇੱਕ ਐਸਾ ਜਿਹੜਾ ਆ ਬੇਸ ਤਿਆਰ ਹੋ ਗਿਆ ਕਿ ਇਸ ਹਵਾ ਦੇ ਵਿੱਚ ਸਾਹ ਲੈਣਾ ਜਾਂ ਹਾਰਟ ਦੇ ਮਰੀਜ਼ਾਂ ਦੇ ਲਈ ਬਹੁਤ ਜ਼ਿਆਦਾ ਜਿਹੜਾ ਆ ਨੁਕਸਾਨਦੇਹ ਹੋ ਜਾਂਦਾ। ਦੋਸਤੋ, ਲਗਾਤਾਰ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਤਸਵੀਰਾਂ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਹਿੰਦੇ ਹਾਂ, ਪਰ ਇਸ ਤਰ੍ਹਾਂ ਦੀ ਗੱਲਬਾਤ ਵੀ ਤੁਹਾਡੇ ਨਾਲ ਸਾਂਝੀ ਕਰ ਲਈ ਦੀ ਜਿਹਦੇ 'ਚ ਅਸੀਂ ਤੁਹਾਡੇ ਨਾਲ ਆਪਣੀ ਵਿਚਾਰਧਾਰਾ ਜਿਹੜੀ ਹੈ ਸਾਂਝੀ ਕਰਦੇ ਹਾਂ। ਤੇ ਉਹ ਵਿਚਾਰਧਾਰਾ ਇਸ ਕਰਕੇ ਸਾਂਝੀ ਕਰਦੇ ਹਾਂ ਕਿ ਜੋ ਅਸੀਂ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਦੇਖਦੇ ਹਾਂ ਜਾਂ ਜੋ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ ਜਾਂ ਜਿੱਦਾਂ ਵੀ ਸਾਨੂੰ ਆਪਣੇ ਆਲੇ ਦੁਆਲੇ ਦਾ ਜਿਹੜਾ ਆ ਐਨਵਾਇਰਮੈਂਟ ਨਜ਼ਰ ਆਉਂਦਾ ਹੈ, ਤਾਂ ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਉਸ ਚੀਜ਼ ਨੂੰ ਮਹਿਸੂਸ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਜਾਂ ਤੁਸੀਂ ਤੇ ਤੁਹਾਡੇ ਬਜ਼ੁਰਗ ਅਗਰ ਇਹ ਚੈਨਲ ਦੇਖਦੇ ਆ ਤੇ ਉਹਨਾਂ ਤੱਕ ਕੁਝ ਨਾ ਕੁਝ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜਾ ਪਹੁੰਚਾਇਆ ਜਾਏ। ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਸਿਆਣਾ ਵਾਂ ਜਾਂ ਸਾਡੀ ਟੀਮ ਬੜੀ ਸਿਆਣੀ ਹੈ ਜਿਹੜੀ ਅਸੀਂ ਤੁਹਾਡੇ ਤੱਕ ਇਹ ਚੀਜ਼ਾਂ ਪਹੁੰਚਾਉਂਦੇ ਰਹਿੰਦੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਤੁਹਾਨੂੰ ਅਲਰਟ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਜਿਹੜੀ ਚੀਜ਼ ਦਾ ਤੁਹਾਨੂੰ ਪਤਾ ਵੀ ਹੈ, ਗਿਆਨ ਵੀ ਹੈ, ਕਈ ਵਾਰੀ ਅਸੀਂ ਉਸ ਚੀਜ਼ ਦੇ ਉੱਤੇ ਅਮਲ ਨਹੀਂ ਕਰਦੇ ਤੇ ਅਸੀਂ ਉਸੇ ਚੀਜ਼ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਹੀ ਜਿਹੜਾ ਆ ਇਹੋ ਜਿਹੇ ਅਪਡੇਟ ਕਰਦੇ ਰਹਿੰਦੇ ਹਾਂ। ਧੁੰਦ ਦੀਆਂ ਤਸਵੀਰਾਂ ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਆ ਰਹੀਆਂ ਨੇ ਤੇ ਬਹੁਤ ਜ਼ਿਆਦਾ ਧੁੰਦ ਆ, ਕੋਈ ਕਹਿਣ ਦੀ ਗੱਲ ਨਹੀਂ ਗੀ। ਇਸ ਟਾਈਮ ਮੈਂ ਆਪਣੇ ਘਰ ਦੇ ਵਿੱਚ ਆ, ਪਰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਵੀ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੀ ਧੁੰਦ ਉਹ ਖਿਲਰੀ ਹੋਈ ਹੈ ਤੇ ਬਹੁਤ ਜ਼ਿਆਦਾ ਧੁੰਦ ਦੇ ਵਿੱਚ ਜਿਹੜਾ ਆ ਉਹ ਬਹੁਤ ਸਾਰੇ ਨੁਕਸਾਨ ਹੋਣ ਦੇ ਵੀ ਚਾਂਸ ਹੋ ਜਾਂਦੇ। ਜਿਵੇਂ ਕਿ ਰੋਡ ਦੇ ਉੱਤੇ ਚੱਲਦੇ ਤੇ ਰੋਡ ਤੇ ਚੱਲਣ ਦੇ ਟਾਈਮ ਵੀ ਸਾਨੂੰ ਜਿਹੜਾ ਸਲੋ ਚੱਲਣਾ ਚਾਹੀਦਾ, ਇੰਡੀਕੇਸ਼ਨ ਦੇ ਨਾਲ ਚੱਲਣਾ ਚਾਹੀਦਾ ਤੇ ਨਾਲ ਦੀ ਨਾਲ ਜਿਹੜੀ ਹੈ ਸਾਡੀ ਮੇਨ ਲਾਈਟ ਹੁੰਦੀ ਹੈ, ਉਹਨੂੰ ਵੀ ਔਨ ਕਰਕੇ ਹੀ ਚੱਲਣਾ ਚਾਹੀਦਾ, ਤਾਂ ਕਿ ਸਾਹਮਣੇ ਆ ਰਹੀ ਚੀਜ਼ ਜਿਹੜੀ ਹੈ ਜਾਂ ਕੋਈ ਕ੍ਰਾਸ ਕਰਦੀ ਹੋਈ ਚੀਜ਼ ਜਿਹੜੀ ਉਹ ਸਾਨੂੰ ਦੇਖ ਲਵੇ ਤਾਂ ਰੁਕ ਜਾਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਉਹੋ ਜਿਹੀ ਜਿਹੜੀ ਹੈ ਦੁਰਘਟਨਾ ਨਾ ਹੋ ਪਾਵੇ, ਕਿਉਂਕਿ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਦੁਰਘਟਨਾਵਾਂ ਦੇ ਬਹੁਤ ਜ਼ਿਆਦੀਆਂ ਜਿਹੜੀਆਂ ਖਬਰਾਂ ਨੇ ਉਹ ਫਲੈਸ਼ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਧੁੰਦ ਦੇ ਵਿੱਚ ਦਿਖਦਾ ਕੁਝ ਨਹੀਂ ਤੇ ਲੋਕ ਜ਼ਿਆਦਾਤਰ ਜਿਹੜੇ ਆ ਛੇਤੀ ਜਾਣ ਦੇ ਚੱਕਰ 'ਚ ਸਪੀਡ ਚੱਲਦੇ ਆ, ਜਿਹਦੇ ਕਰਕੇ ਕ੍ਰਾਸ ਕਰਨ ਵਾਲੇ ਜਾਂ ਜਿਹੜੇ ਉਹਨਾਂ ਤੋਂ ਅੱਗੇ ਲੰਘਣ ਵਾਲੇ ਜਾਂ ਕੋਈ ਨਾ ਕੋਈ ਜਿਹੜਾ ਆ ਰਸਤੇ ਤੋਂ ਆਪੋਜ਼ਿਟ ਤੋਂ ਆ ਰਿਹਾ ਤੇ ਉਹਨਾਂ ਦੇ ਨਾਲ ਟੱਕਰ ਹੋਣ ਦੇ ਜਿਹੜੇ ਆ ਚਾਂਸ ਵੱਧ ਜਾਂਦੇ ਆ। ਰਹੀ ਗੱਲ ਮੌਸਮ ਦੀ, ਜਿਹੜੀ ਕਿ ਮੈਂ ਪਹਿਲਾਂ ਵੀ ਕਰਕੇ ਹਟਿਆ ਵਾਂ ਕਿ ਬਹੁਤ ਜ਼ਿਆਦਾ ਧੁੰਦ ਧਵਾਖਾ ਜਿਹੜਾ ਆ ਉਹ ਤੁਸੀਂ ਮੇਰੇ ਨਾਲ ਤਸਵੀਰਾਂ ਦੇ ਵਿੱਚ ਤਾਂ ਦੇਖਦੇ ਪਏ ਹੋ ਵੀ ਇੱਥੇ ਇਹ ਹਾਲ ਆ ਤੇ ਔਨ ਰੋਡ ਕਿਸ ਤਰ੍ਹਾਂ ਦਾ ਹਾਲ ਹੋਵੇਗਾ। ਔਨ ਰੋਡ ਬਹੁਤ ਜ਼ਿਆਦਾ ਧੁੰਦ ਆ। ਬਾਹਰ ਜੇਕਰ ਆਪਾਂ ਖੇਤਾਂ ਦੀ ਗੱਲ ਕਰ ਲਈਏ ਤੇ ਇੱਕ ਦੂਜੇ ਨੂੰ ਜਿਹੜਾ ਆ ਕੋਈ 10-15 ਫੁੱਟ ਤੋਂ ਵੀ ਬੰਦਾ ਨਹੀਂ ਦਿਖਾਈ ਦਿੰਦਾ, ਇੰਨੀ ਜ਼ਿਆਦਾ ਜਿਹੜੀ ਧੁੰਦ ਪੈ ਰਹੀ ਹੈ। ਤੇ ਰਾਤ ਨੂੰ ਜਿਹੜਾ ਆ ਉਹ ਤਕਰੀਬਨ ਤਕਰੀਬਨ ਮੀਂਹ ਵਾਂਗੂ ਜਿਹੜੀ ਇਹ ਧੁੰਦ ਪੈਂਦੀ ਹੈ ਤੇ ਮੀਂਹ ਵਾਂਗੂ ਜਿਹੜੀ ਧੁੰਦ ਪੈਂਦੀ ਹੈ ਉਹਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਸਾਡੀ ਸਰੀਰ ਨੂੰ ਇਫੈਕਟ ਕਰਦੀ ਉਹ ਧੁੰਦ ਜਿਹੜੀ। ਜੇਕਰ ਅਸੀਂ ਉਸ ਸਮੇਂ ਕੋਈ ਕੰਮਕਾਰ ਵਾਸਤੇ ਜਾਂ ਮੋਟਰਸਾਈਕਲ ਵਗੈਰਾ ਤੇ ਜਾਂਦੇ ਹਾਂ ਤੇ ਸ਼ਾਇਦ ਉਦੋਂ ਸਾਡੇ ਕੱਪੜੇ ਵੀ ਗਿੱਲੇ ਹੋ ਜਾਂਦੇ ਹੋਣ ਜਾਂ ਸਾਡੇ ਨਾਲ ਹੋਰ ਵੀ ਕਈ ਚਾਂਸ ਜਿਹੜੇ ਆ ਹੋ ਸਕਦੇ, ਕਿਉਂਕਿ ਸਕਿਨ ਨੂੰ ਇਹ ਜਿਹੜੀ ਧੁੰਦ ਆ ਧੂੰ ਵਾਲੀ ਮਿਕਸ ਇਹ ਕਾਫੀ ਜ਼ਿਆਦਾ ਜਿਹੜੀ ਇਫੈਕਟ ਕਰਦੀ ਹੈ। ਕਹਿਣ ਨੂੰ ਤਾਂ ਨਹੀਂ ਕਰਦੀ ਪਰ ਕਰਦੀ ਹੈ, ਕਿਉਂਕਿ ਬਹੁਤ ਸਾਰੇ ਡਾਕਟਰਾਂ ਦੀ ਇਹ ਰਾਏ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ, ਜਿਨ੍ਹਾਂ ਨੇ ਇਹੀ ਗੱਲ ਕਹੀ ਹੈ ਕਿ ਇਸ ਚੀਜ਼ ਤੋਂ ਜਿਹੜਾ ਆ ਬਚਣਾ ਚਾਹੀਦਾ ਆ, ਮੂੰਹ ਬੰਨ੍ਹ ਕੇ, ਮਾਸਕ ਪਾ ਕੇ ਖਾਸ ਕਰਕੇ ਜਿਹੜਾ ਆ ਸਾਨੂੰ ਇਹੋ ਜਿਹੀ ਧੁੰਦ ਦੇ ਵਿੱਚ ਨਿਕਲਣਾ ਚਾਹੀਦਾ, ਕਿਉਂਕਿ ਇਸ ਧੁੰਦ ਦੇ ਵਿੱਚ ਧੂੰਆਂ ਵੀ ਮਿਕਸ ਆ ਤੇ ਜਿਸ ਤਰ੍ਹਾਂ ਕਿ ਹਾਰਟ ਦੇ ਮਰੀਜ਼ ਜਾਂ ਪਿੱਛੇ ਜਿਹੇ ਕਰੋਨਾ ਬਹੁਤ ਜ਼ਿਆਦਾ ਚੱਲਿਆ ਸੀ, ਉਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਜਲਦੀ ਇਫੈਕਟ ਕਰਦੀਆਂ ਨੇ ਤੇ ਜਦੋਂ ਅਸੀਂ ਸਾਹ ਲੈਂਦੇ ਹਾਂ ਉਹ ਸਾਡੇ ਫੇਫੜਿਆਂ ਤੱਕ ਵੀ ਜਿਹੜੀਆਂ ਉਹ ਚੀਜ਼ਾਂ ਜਿਹੜੀਆਂ ਚਲੀਆਂ ਜਾਂਦੀਆਂ ਨੇ। ਇਸੇ ਲਈ ਸ਼ਾਇਦ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਹਾਈ ਅਲਰਟ ਕਰਕੇ ਤੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਮਾਸਕ ਜ਼ਰੂਰ ਧਾਰਨ ਕਰੋ। ਅਸੀਂ ਇਹ ਵੀ ਕਹਿੰਦੇ ਹਾਂ ਕਿ ਮਾਸਕ ਧਾਰਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਹੋ ਜਿਹੀ ਠੰਡ ਦੇ ਨਾਲ ਇੱਕ ਤਾਂ ਮੂੰਹ ਢੱਕਿਆ ਰਹਿੰਦਾ ਮਾਸਕ ਦੇ ਨਾਲ, ਡਾਇਰੈਕਟ ਜਿਹੜੀ ਹੈ ਤੁਹਾਡੇ ਨੱਕ ਨੂੰ ਠੰਡਕ ਨਹੀਂ ਮਿਲਦੀ, ਠੰਡ ਨਹੀਂ ਪੈਂਦੀ ਤੇ ਠੰਡੀ ਵੀ ਨਹੀਂ ਲੱਗਦੀ, ਜਿਹਦੇ ਨਾਲ ਤੁਸੀਂ ਬਿਮਾਰ ਹੋਣ ਤੋਂ ਵੀ ਬਚ ਸਕਦੇ ਹੋ। ਤਾਂ ਦੂਸਰਾ ਹੋਰ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਵੀ ਜਿਹੜੀਆਂ ਨੇ ਤੁਹਾਨੂੰ ਨਹੀਂ ਆਉਂਦੀਆਂ ਜੇਕਰ ਤੁਸੀਂ ਮਾਸਕ ਪਾ ਕੇ ਚੱਲਦੇ ਹੋ। ਮੈਂ ਤੁਹਾਨੂੰ ਕੋਸ਼ਿਸ਼ ਕਰਾਂਗਾ ਕਿ ਵਧੀਆ ਵਧੀਆ ਇਸ ਚੈਨਲ ਦੇ ਥਰੂ ਗੱਲਾਂ ਬਾਤਾਂ ਆਪਾਂ ਕਰ ਸਕੀਏ। ਜੇਕਰ ਤੁਸੀਂ ਸਾਡੇ ਨਾਲ ਲਗਾਤਾਰ ਜੁੜਨਾ ਚਾਹੁੰਦੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਬੜੇ ਹੀ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।